ਨੂਰਪੁਰ ਬੇਦੀ ਰੂਪਨਗਰ ਮੁੱਖ ਮਾਰਗ ਤੇ ਪਿੰਡ ਨੰਗਲ ਵਿਖੇ ਕੀਤਾ ਧਰਨਾਕਾਰੀਆਂ ਨੇ ਰੋਸ ਪ੍ਰਦਰਸ਼ਨ। ਜੀ ਹਾਂ, ਕਾਰ ਦੀ ਟੱਕਰ ਵੱਜਣ ਕਾਰਨ ਮਹਿਲਾ ਦੀ ਮੌਤ ਹੋਈ ਸੀ ਅਤੇ ਤਿੰਨ ਫੱਟੜ ਆਰੋਪੀਆਂ ਚਾਲਕ ਦੀ ਗ੍ਰਿਫਤਾਰੀ ਹੁਣ ਤੱਕ ਨਾ ਹੋਣ ਤੋਂ ਗੁੱਸਾਏ ਪਰਿਵਾਰਕ ਮੈਂਬਰਾਂ, ਪਿੰਡ ਵਾਸੀਆਂ ਅਤੇ ਇਲਾਕਾ ਵਾਸੀਆਂ ਨੇ ਰੋਸ ਵਜੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਥੇ ਦੱਸ ਦਈਏ ਕਿ ਬੀਤੀ 5 ਜੁਲਾਈ ਨੂੰ ਸੁਨੀਤਾ ਰਾਣੀ ਆਪਣੀ ਧੀ ਦੇ ਨਾਲ ਡੁੰਮੇਵਾਲ ਡੈਂਟਲ ਤੋਂ ਦਵਾਈ ਲੈ ਕੇ ਵਾਪਸ ਛੱਜ ਚੌਂਕ ਬੱਸ ਲੈਣ ਦੇ ਲਈ ਪੈਦਲ ਆ ਰਹੀ ਸੀ। ਉਸ ਦੇ ਪਿੱਛੋਂ ਹੀ ਦੋ ਹੋਰ ਲੜਕਾ ਲੜਕੀ, ਜੋ ਆਪਸ ਦੇ ਵਿੱਚ ਭਾਈ ਭੈਣ ਸਨ, ਉਹਨਾਂ ਨੂੰ ਪਿੱਛੋਂ ਤੋਂ ਇਸ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਦੇ ਚਲਦਿਆਂ ਸੁਨੀਤਾ ਰਾਣੀ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਅਤੇ ਸੁਨੀਤਾ ਰਾਣੀ ਦੀ ਬੇਟੀ ਅਤੇ ਦੋ ਹੋਰ ਭੈਣ ਭਾਈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਇਹ ਹਾਦਸੇ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਵੱਲੋਂ ਲਗਾਤਾਰ ਦੋਸ਼ੀ ਕਾਰ ਚਾਲਕ ਨੂੰ ਫੜਨ ਦੀ ਮੰਗ ਕੀਤੀ ਜਾ ਰਹੀ ਸੀ, ਪਰ ਹੁਣ 3 ਦਿਨ ਬੀਤ ਜਾਣ ਤੋਂ ਬਾਅਦ ਵੀ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਕਾਰ ਚਾਲਕ ਦੀ ਗ੍ਰਿਫਤਾਰੀ ਨਾ ਹੋਣ ਦੇ ਰੋਸ ਵਜੋਂ ਮ੍ਰਿਤਕਾਂ ਤੇ ਜ਼ਖਮੀਆਂ ਦੇ ਪਰਿਵਾਰਿਕ ਮੈਂਬਰਾਂ ਨੇ ਸਥਾਨਕ ਵਾਸੀਆਂ ਦੇ ਨਾਲ ਮਿਲ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਦੋਸ਼ੀ ਨੂੰ ਜਲਦ ਤੋਂ ਜਲਦ ਫੜਨ ਦੀ ਮੰਗ ਕੀਤੀ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਨਾਲ ਉਹਨੇ ਯਕੀਨ ਦਵਾਇਆ, ਅਸੀਂ ਤੁਹਾਡਾ ਆਦਰ ਕਰਦੇ, ਸਤਿਕਾਰ ਕਰਦੇ, ਤੁਸੀਂ ਆ ਜਾਓ ਇੱਥੇ, ਕੋਈ ਐਦਾਂ ਦੀ ਗੱਲ ਨਹੀਂ, ਤੁਸੀਂ ਆਓ ਸਾਡੇ ਧਰਨੇ 'ਚ ਆ ਕੇ ਸਾਨੂੰ ਚੌਂ ਬੰਦਿਆਂ ਨੂੰ ਬੈਠ ਕੇ ਯਕੀਨ ਦਿਓ। ਸੋ ਮੇਰੇ ਖਿਆਲ ਆ ਆਏ ਗਏ, ਜਿਵੇਂ ਡੀਐਸਪੀ ਸਾਹਿਬ ਵੀ ਪਹਿਲਾਂ ਆਣੇ ਤੇ ਏਦਾਂ ਮੈਂ ਬੇਨਤੀ ਕਰੂੰਗਾ ਸਾਰੇ ਬੁਲਾਰਿਆਂ ਨੂੰ ਵੀ ਸਾਰੇ ਜਣੇ ਬੈਠ ਕੇ ਇਸ ਗੱਲ ਨੂੰ ਆਪਾਂ ਕੋਈ ਨਹੀਂ ਆ ਗਏ ਐਸਪੀ ਸਾਹਿਬ ਮੇਰੇ ਖਿਆਲ ਨਾਲ
ਉਹ ਐਕਸੀਡੈਂਟ किया ਹੈਗਾ, ਪੁਲਿਸ ਉਸ ਨੂੰ ਲੱਭਣੇ की ਪੂਰੀ ਕੋਸ਼ਿਸ਼ ਕਰ ਰਹੀ ਹੈਗੀ। ਔਰ ਜੋ ਵੀ ਤੁਹਾਡੇ ਮਨ 'ਚ ਜਿਹੜੇ ਵੀ ਡਾਊਟ ਹੈਗੇ ਕਿ ਪੁਲਿਸ ਮਤਲਬ ਅਮੀਰ ਲੋਗੋਂ ਕੇ ਬੰਦੋਂ ਜੋ ਵੀ ਦੋਸ਼ੀ ਹੁੰਦੇ हैं ਉਹਨਾਂ ਨੂੰ ਤਾਂ ਲੱਭ ਲੈਂਦੀ ਹੈ, ਬਟ ਅਸੀਂ ਤਾਂ ਗਰੀਬ हैं, ਉਹਨਾਂ ਨੂੰ ਲੱਭਦੀ ਨਹੀਂ ਹੈ। मैं आप लोगों से यही ਕਹਿ
ਮਤਲਬ ਜਦੋਂ ਆਪਾਂ ਕਈਆਂ ਨੂੰ ਰੋਕਿਆ ਹੁੰਦਾ ਨਾ ਕਾਰ ਨਹੀਂ ਦੇਣੀ, ਤੇ ਇਹਦੇ ਹੱਥ ਪਤਾ ਨਹੀਂ ਕਿੱਥੋਂ ਇਹ ਮਿੱਤਰ ਚਾਬੀ ਲੈ ਕੇ ਉੱਥੋਂ ਭੱਜ ਗਿਆ, ਠੀਕ ਹੈ। ਉਸ ਤੋਂ ਬਾਅਦ ਇਹ ਘਰ ਨਹੀਂ ਵੜਿਆ, ਇੱਥੇ ਆ ਕੇ ਇਹਨੇ ਐਕਸੀਡੈਂਟ ਕਰਤਾ। ਮਤਲਬ ਕੱਢਿਆ ਵੱਢਿਆ ਜਿਹਾ ਜਿੱਦਾਂ ਹੁੰਦਾ ਘਰੋਂ ਵੀ ਐਡਾ ਕੋਈ ਇਹ ਚੰਗਾ ਬੰਦਾ ਨਹੀਂ ਹੈਗਾ ਕੋਈ ਜਿੱਦਾਂ ਹੁੰਦਾ। ਅੱਛਾ, ਇਹਦਾ ਇੱਕ ਭਰਾ ਰਹਿ ਰਿਹਾ ਬਾਹਰ, ਇਟਲੀ 'ਚ ਆ, ਉਹਦਾ ਨਾਂ ਜਸਪਾਲ ਆ। ਅੱਛਾ, ਉਹਦੇ ਨਾਲ ਵੀ ਗੱਲ ਹੋਈ। ਅਸੀਂ ਇਹਦੇ ਜਿੱਥੇ ਮਤਲਬ ਸਾਡੀ ਬਾਤ
ਗਈ, ਮੌਤ ਵੀ ਘੜਕਵੀਂ ਹੋਈ। ਜੋ ਸਰਪੰਚ ਸਾਹਿਬ ਨੇ ਕਿਹਾ, ਦੋ ਮੌਤ ਬੰਦੇ ਬੱਚੇ ਆ ਜਿਹੜੇ ਉਹ ਜ਼ਿੰਦਗੀ ਮੌਤ ਦੀ ਲੜਾਈ ਪੀਜੀਆਈ ਜਾਂ 32 ਚ ਹੈਗੇ ਆ। ਸੋ ਬਾਕੀ ਮੈਂ ਬਾਹਲਾ ਲੰਬਾ ਨਾ ਕਹਿੰਦਾ, ਮੈਂ ਤੁਹਾਡੇ ਅੱਧਾ ਘੰਟਾ ਹੋਰ ਅਟਕੂੰਗਾ। ਮੈਂ ਪਹਿਲਾਂ ਵੀ ਬੇਨਤੀ ਕਰੀ ਤੀ ਵੀ ਸਾਡੀ ਇੱਕ ਨਾਲਾਗੜ੍ਹ ਤਰੀਕ ਹੈਗੀ, ਕੋਈ ਸਾਡੀ ਉੱਥੇ ਜ਼ਮੀਨ ਹੈ, ਉਹਦੇ ਕਰਕੇ ਸਾਨੂੰ ਜਾਣਾ ਪਿਆ ਹੈਗਾ, ਜਾਣਾ ਵੀ ਹੈਗਾ। ਖਾਸ ਕਰਕੇ ਬੋਬੀ ਹੈ ਜਿਹੜਾ ਇਸੇ ਕਰਕੇ ਆਇਆ ਵੀ ਆਹ ਗੱਲ ਹੈ ਜਿਹੜੀ, ਕਿਉਂਕਿ ਸਾਡੇ ਨਾਲ ਤੇ।